JammuJalandhar national highway ਤੇ ਸਰਨਾ ਵਿਖੇ ਸਵੇਰੇ ਤੜਕੇ ਇੱਕ ਕਨਫੈਕਸ਼ਨਰੀ ਦੀ ਦੁਕਾਨ ਵਿੱਚ ਅੱਗ ਲੱਗ ਗਈ। ਅੱਗ ਕਾਰਨ ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਰਾਖ ਹੋ ਗਿਆ। ਗਨੀਮਤ ਰਹੀ ਕਿ ਦੁਕਾਨ ਵਿੱਚ ਪਏ ਦੋ ਗੈਸ ਸਿਲੰਡਰ ਸਮੇਂ ਸਿਰ ਬਾਹਰ ਕੱਢ ਲਏ ਗਏ, ਜਿਸ ਨਾਲ ਕੋਈ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਪਹੁੰਚੀ ਅਤੇ ਅੱਗ ਤੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਦੇ ਮੁਲਾਜ਼ਮ ਆਕਾਸ਼ ਨੇ ਦੱਸਿਆ ਕਿ ਉਹਨਾਂ ਨੂੰ ਅੱਗ ਦੀ ਸੂਚਨਾ ਮਿਲੀ ਅਤੇ ਉਸ ਤੋਂ ਬਾਅਦ ਉਹ ਫਾਇਰ ਟੈਂਡਰ ਸਮੇਤ ਮੌਕੇ ਤੇ ਪਹੁੰਚੇ। ਉਹਨਾਂ ਨੇ ਦੱਸਿਆ ਕਿ ਦੁਕਾਨ ਦੇ ਅੰਦਰ ਦੋ ਗੈਸ ਸਿਲੰਡਰ ਸੁਰੱਖਿਅਤ ਤੌਰ ਤੇ ਬਾਹਰ ਕੱਢ ਲਏ ਗਏ ਅਤੇ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਦਿੱਤਾ ਗਿਆ। ਉਹਨਾਂ ਕਿਹਾ ਕਿ ਅਜੇ ਤੱਕ ਅੱਗ ਲੱਗਣ ਦਾ ਕਾਰਨ ਪਤਾ ਨਹੀਂ ਲੱਗਿਆ ਹੈ। ਇਸ ਘਟਨਾ ਨਾਲ ਸਥਾਨਕ ਵਾਸੀਆਂ ਵਿੱਚ ਦਹਿਸ਼ਤ ਪੈ ਗਈ ਹੈ।
ਗੱਲਬਾਤ ਤਾਂ ਸਰ, ਮੈਂ ਤੇ ਮਾਤਾ ਜੀ ਸਵੇਰੇ ਸੈਰ ਨੂੰ ਨਿਕਲੇ ਆ, ਨਾਲ ਹੀ ਗਲੀ ਦੀ ਦੁਕਾਨ ਹੈਗੀ ਆ ਤੇ ਨਾਲ ਸਾਡੇ ਬਾਲੀ ਸਾਹਿਬ ਆ, ਉਹਨਾਂ ਦਾ ਬੇਟਾ ਹੈ ਨਾਲ ਦੀ ਦੁਕਾਨ ਵਾਲਾ, ਤੇ ਉਹਨੇ ਦੇਖਿਆ ਕਿ ਅਸੀਂ ਕੀ ਨਾ ਕਦੇ ਦੇਖਿਆ ਤਾਂ ਅਸੀਂ ਸ਼ਟਰ ਚੁੱਕਿਆ ਤੇ ਕੀ ਨਾ ਧੂੰਆਂ, ਇੱਕਦਮ ਅੱਗ ਪਈ ਦੀ, ਤੇ ਫਿਰ ਨੱਠ ਕੇ ਉਹਨਾਂ ਦੇ ਘਰ ਜਾ ਕੇ ਦੱਸ ਕੇ ਆਏ। ਬਸ ਇੰਨੀ ਹੀ ਗੱਲ ਹੈ, ਹੋਰ ਕੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਾਰਾ ਹੀ ਹੋ ਗਿਆ ਜੀ, ਕੁਛ ਵੀ ਨਹੀਂ ਬਚਿਆ। ਮੇਰੇ ਨਾਲ ਵੀ ਕੀ ਨਾ ਕਹਿੰਦੇ ਪਰਨਾਲੇ, ਲਾਈਟਾਂ ਸਾਰੀਆਂ ਕੀ ਨਾ ਕਹਿੰਦੇ ਆ ਸੜ ਗਈਆਂ ਨਾਲ ਦੀ ਉੱਪਰ ਜਾਣੀ ਬਿਜਲੀ ਦੀਆਂ ਤਾਰਾਂ। ਤੇ ਮੈਂ ਨੱਠ ਕੇ ਅਸੀਂ ਟਰਾਂਸਫਾਰਮ ਤੋਂ ਬੱਤੀਆਂ ਬੰਦ ਕੀਤੀਆਂ ਪਰਿਓਂ ਵੀ, ਤੇ ਬਾਕੀ ਨੁਕਸਾਨ ਕਾਫੀ, ਬਚਾਅ ਬਾਕੀ ਹੋ ਗਿਆ ਕਿ ਸਿਲੰਡਰ ਵਗੈਰਾ ਨਹੀਂ ਸੀ।
ਅੱਗ ਤੇ ਕਾਬੂ ਪਾ ਲਿਆ?
ਹਾਂਜੀ, ਅੱਗ ਤੇ ਪਾ ਲਿਆ। ਟਾਈਮ ਸਿਰ ਫਾਇਰ ਬ੍ਰਿਗੇਡ ਤੇ ਅਸੀਂ ਕੀ ਨਾ ਕਹਿੰਦੇ ਫੋਨ ਕਰ ਦਿੱਤਾ ਹੈਗਾ, ਟਾਈਮ ਸਿਰ ਆ ਕੇ ਉਹਨਾਂ ਨੇ ਆਪਣੇ ਸਾਂਭ ਲਿਆ ਕੰਮ। ਬਾਕੀ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਚਾਅ ਸਭ।
ਇੱਥੇ ਅੱਜ ਸਵੇਰੇ 6 ਕੁ ਵਜੇ ਨਾਲ ਹੀ ਬੜਾ ਧੂੰਆਂ ਜਿਹਾ ਨਿਕਲਿਆ। Then ਸਾਰੇ ਉੱਠ ਕੇ ਜਦੋਂ ਬਾਹਰ ਆ ਗਏ, ਰੌਲਾ ਰੱਪਾ ਪੈ ਗਿਆ। ਇਹਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹ ਮੰਦਿਰ, ਸ਼ਿਵ ਮੰਦਿਰ ਵਾਲੀ ਗਲੀ ਹੈ, ਉਹਦੇ ਨਾਲ ਹੀ ਦੁਕਾਨ ਹੈ ਅਲੀਜਾ ਕਨਫੈਕਸ਼ਨਰੀ। ਉਹ ਆਪ ਬਿਆਸ ਗਏ ਹੋਏ ਨੇ, ਅਸੀਂ ਉਹਨਾਂ ਨੂੰ ਕਾਕੇ ਚਾਚਾ ਜੀ ਕਹਿੰਦੇ ਹਾਂ। ਪਰ ਕਾਫੀ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ, ਕੁਝ ਬਚਿਆ ਹੀ ਨਹੀਂ ਅੰਦਰ। ਪਰ ਹਾਂ, ਇਹ ਹੈ ਕਿ ਫਾਇਰ ਬ੍ਰਿਗੇਡ ਟਾਈਮ ਤੇ ਆ ਗਈ ਹੈ, ਸਾਰੇ ਲੋਕਾਂ ਨੇ ਵੀ ਬੜਾ ਸਹਿਯੋਗ ਦਿੱਤਾ, ਜਿੰਨਾ ਕੁ ਹੋ ਸਕਿਆ ਅੱਗ ਨੂੰ ਬੁਝਾਇਆ ਗਿਆ। ਹੁਣ ਤਾਂ ਅੱਗ ਤੇ ਕੰਟਰੋਲ ਕਰ ਲਿਆ ਗਿਆ। ਬਾਕੀ ਨੁਕਸਾਨ ਉਸ ਬੰਦੇ ਦਾ ਕਾਫੀ ਹੋ ਗਿਆ।
ਪਤਾ ਲੱਗਾ ਕੀ ਕਾਰਨ ਸੀ?
ਜੋ ਕਹਿ ਰਹੇ ਸ਼ਾਰਟ ਸਰਕਟ ਹੀ ਹੈ, ਹੋਰ ਤਾਂ ਕੁਝ ਹੈਗਾ ਨਹੀਂ। ਇਸ ਤੋਂ ਇਲਾਵਾ ਕੋਈ ਗੱਲ ਨਹੀਂ। ਸਭ ਕੁਝ ਬੰਦ ਪਿਆ, ਦੁਕਾਨ ਤੇ ਬੰਦ, ਸ਼ਟਰ ਤੇ ਬੰਦ ਪਿਆ ਸੀ, ਕੋਈ ਇਹੋ ਜਿਹੀ ਗੱਲ ਨਹੀਂ।
ਕੀ ਮੰਗ ਕਰਦੇ ਹੋ ਸਰਕਾਰ ਨੂੰ?
ਹਾਂ, ਜੋ ਉਹਦਾ ਕੁਝ ਹੋਇਆ ਗਿਆ, ਉਹਦਾ ਉਹਨੂੰ ਮਿਲਣਾ ਚਾਹੀਦਾ, ਮਿਲੇਗਾ ਵੀ। ਬਾਕੀ ਇਹਦਾ ਕੀ ਕੀਤਾ ਜਾ ਸਕਦਾ ਹੈ, ਇਹ ਤਾਂ ਕੁਦਰਤ ਦੇ ਹੱਥ 'ਚ ਸੀ ਜਾਂ ਕੀ ਹੋ ਗਿਆ। ਦੁਕਾਨ ਬੰਦ ਹੈ, ਅੰਦਰੋਂ ਅੱਗ ਲੱਗੀ ਹੈ। ਉਹਦੇ ਪਰਿਵਾਰ ਵਾਲੇ ਸਾਰੇ ਇੱਥੇ ਹੀ ਨੇ, ਆਪਣੇ ਯਾਰ ਦੋਸਤ, ਆਪਣੇ ਸੱਜਣ ਨੇ ਸਾਰੇ। ਬਾਕੀ ਸਾਰੇ ਆਪਣਾ ਸੰਦੀਪ ਜੀ ਲਾਗੇ ਨੇ, ਬਿਲਕੁਲ ਨਜ਼ਦੀਕ ਘਰ ਆ, ਸਾਰੇ ਮੌਕੇ ਤੇ ਪਹੁੰਚ ਗਏ, ਸਾਰੇ ਜਿੰਨੇ ਪਰਿਵਾਰ ਵਾਲੇ ਜਿੰਨੇ ਵੀ ਹੈਗੇ।
ਨੇੜੇ ਤੇੜੇ ਵੀ ਦੁਕਾਨਾਂ ਸੀਗੀਆਂ?
ਹਾਂ, ਨਾਲ ਕੱਪੜੇ ਦੀ ਦੁਕਾਨ ਵੀਰ ਜੀ, ਉਹਦੇ ਨਾਲ ਫਰਨੀਚਰ ਦੀਆਂ ਦੁਕਾਨਾਂ, ਉੱਪਰ ਸਿਲੰਡਰ ਪਏ ਹੋਏ ਸੀ, ਜਿਹੜਾ ਮਕਾਨ ਉਹਨਾਂ ਦੇ ਉੱਪਰ ਹੈਗਾ ਤੇ ਉਹ ਬਚਾਅ ਹੋ ਗਿਆ। ਤੇ ਗਵਰਨਮੈਂਟ ਵੱਲੋਂ ਐਜ ਫਾਇਰ ਬ੍ਰਿਗੇਡ ਵੱਲੋਂ ਐਨ ਮੌਕੇ ਤੇ ਟਾਈਮ ਸਿਰ ਪਹੁੰਚ ਕੇ ਅੱਗ ਨੂੰ ਕਾਬੂ ਪਾ ਲਿਆ ਗਿਆ।
ਸਰ ਜੀ, ਸਾਨੂੰ ਕੋਲ ਆਈ ਹੈ ਕੋਈ 6:15, 6:20 ਦੇ ਲਾਗੇ ਛਾਗੇ ਸਾਨੂੰ ਫੋਨ ਆਇਆ। ਅਸੀਂ ਤੁਰੰਤ ਐਕਸ਼ਨ ਲੈ ਲਿਆ ਤੇ ਅਸੀਂ ਨਾਲ ਹੀ ਗੱਡੀ ਆਪਣੇ ਆਫਿਸ ਚੋਂ ਕੱਢ ਕੇ ਤੇ ਸਰ ਨੇ ਇੱਥੇ ਲਾਗੇ ਪਹੁੰਚ ਗਿਆ ਦੁਕਾਨ ਤੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਰ, ਨੁਕਸਾਨ ਤਾਂ ਹਜੇ ਫਿਲਹਾਲ ਹੈਗਾ ਤੇ ਹੈ ਨੁਕਸਾਨ, ਪਰ ਸਮਾਨ ਕੱਢ ਰਿਹਾ ਜੇ ਦੁਕਾਨ ਚੋਂ। ਨੁਕਸਾਨ ਤਾਂ ਸਰ ਸਾਰਾ ਜੋ ਚੀਜ਼ਾਂ ਸੀਗੀਆਂ ਉਹ ਸਾਰੀ ਸੜ ਚੁੱਕੀਆਂ ਇਸ ਟਾਈਮ।
ਇਸ ਵੇਲੇ ਕੰਟਰੋਲ ਅੱਗ?
ਅੱਗ ਕੰਟਰੋਲ ਆ ਸਰ, ਬਾਕੀ ਨੋਰਮਲ ਧੂੰਆਂ ਉਹ ਆ ਰਿਹਾ। ਬਾਕੀ ਆਪਾਂ ਇੱਥੇ ਹੀ ਆ, 10-15 ਮਿੰਟ ਵੇਟ ਕਰ ਰਹੇ ਆ, ਬਾਕੀ ਜੋ ਉਸ ਤੋਂ ਬਾਅਦ ਐਕਸ਼ਨ ਹੋਏਗਾ ਉਹ ਦੇਖ ਲਾਂਗੇ ਆਪਾਂ। ਬਾਕੀ ਸਿਲੰਡਰ ਸੀ ਦੋ ਤਿੰਨ, ਉਹ ਆਪਾਂ ਕੱਢ ਲਏ ਆ।
ਕੋਈ ਜਾਨੀ ਮਾਲ ਦਾ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੈ ਸਰ।
ਜੀ, ਮੇਰੇ ਖਿਆਲ ਸਰਕਟ ਸ਼ਾਰਟ ਹੋਣ ਨਾਲ ਹੀ ਲੱਗੀ ਆ ਅੱਗ ਤੇ ਪਤਾ ਲੱਗਣ ਤੇ ਅਸੀਂ ਵੀ ਆ ਗਏ ਆ, ਫਾਇਰ ਬ੍ਰਿਗੇਡ ਵੀ ਆ ਗਈ ਆ। ਵਾਹਵਾ ਜਦੋਜਹਿਦ ਤੋਂ ਬਾਅਦ ਜਿਹੜਾ ਕੰਟਰੋਲ ਕੀਤਾ ਗਿਆ ਕਿਤੇ ਤੇ ਨੁਕਸਾਨ ਤੇ ਕਾਫੀ ਹੋ ਗਿਆ ਇਹਨਾਂ ਦਾ।
ਹੁਣ ਅੱਗ ਬਿਲਕੁਲ
ਹਾਂ, ਹੁਣ ਹੋ ਗਿਆ ਕੰਟਰੋਲ ਜੀ, ਕਾਬੂ ਚ ਆ ਬਿਲਕੁਲ।
ਪਠਾਨਕੋਟ ਤੋਂ ਕਮਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.